ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਬੱਚੇ ਵਾਲੀ ਤੇ ਕੋਈ ਬੱਚੇ ਤੋਂ ਬਿਨਾਂ ਤੇ ਕੋਈ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਖੜੋ। ਤੇ ਜੇ ਕੋਈ ਵੀਰ ਇੱਥੇ ਨਹੀਂ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਆਪਣੀ ਤਸੱਲੀ ਕਰਾ ਲਿਆ ਕਰੋ, ਆਪਣੀ ਚਵਾਈ ਕਰਾ ਲਿਆ ਕਰੋ, ਕਿਉਂਕਿ ਪਸ਼ੂ ਵੇਖ ਚਾਖ ਕੇ ਖੜਨਾ, ਸਾਰੀਆਂ ਚੀਜ਼ਾਂ ਵੇਖ ਚਾਖ ਕੇ ਖੜਨਾ, ਇਹ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਤੇ ਆਪਣੀ ਸਮਝਣਾ ਤੇ ਆਪਣੀ ਗਰੰਟੀ ਦੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਕਿਰਪਾ ਹੈ ਬਾਬਾ ਬੁੱਢਾ ਸਾਹਿਬ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਜੀ ਮੰਗੂ ਥੋਬੇ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਜੀ ਪਚਾਸੀ ਛੇ ਤਿੰਨ ਚੌਦਾਂ ਪੰਜ ਇਕਾਹਠ।
ਪਿਛਲਾ ਵੇਚ ਗਿਆ ਮਾਲ ਫਿਰ?
ਮਾਲ ਆ ਜੀ ਉਸੇ ਵੇਲੇ ਵਿਕਦਾ ਜੀ ਹੁਣ।
ਠੀਕ ਆ।
ਹਾਂਜੀ ਹਾਂਜੀ।
ਅੱਜ ਤੇ ਤੋਕੜ ਗੱਭਣ ਵੀ ਲਿਆਂਤੀ ਜੇ।
ਭਾਈ ਵੱਡੀ ਵੱਛੀ ਸ਼ੈੱਡ ਵਾਲੀ ਤੋਕੜ ਗੱਭਣ, ਇੱਕ ਤਾਜੀ ਸੂਈ ਜਰਸੀ, ਇੱਕ ਸਿੰਗਾਂ ਵਾਲੀ ਗਾਂ ਦਾ ਬੱਚਾ ਮਰਿਆ ਜੇ, ਇੱਕ ਆਹ ਫੁੱਲ ਬਰੀਡ ਵਾਲੀ ਵੱਛੀ ਪੂਰੀ ਬਲੀਡਿੰਗ ਮਾਰਨ ਦੀ ਹੈ, ਕੋਈ ਜਾ ਕੇ ਸੀਮਨ ਭਰਾ ਲਈ ਵੱਛੀ ਖਲੋ ਜੂਗੀ।
ਅੱਛਾ। ਅੱਛਾ। ਠੀਕ ਆ। ਅੱਛਾ, ਬੋਲੀ ਆ ਹੁਣੇ?
ਹਾਂਜੀ, ਪੂਰੀ ਬੋਲੀ ਭਾਜੀ।
ਹੀਟ ਚ ਆਈ ਆ ਪੂਰੀ।
ਹਾਂਜੀ ਹਾਂਜੀ।
ਤੇ ਕੋਈ ਵੀਰ ਟੀਕਾ ਭਰਾ ਲਿਆ ਆਪਣੇ ਹਿਸਾਬ ਨਾਲ ਜਾ ਕੇ। ਕਿੰਨਾ ਜੀ ਦੁੱਧ ਇਹਦੇ ਕੋਲ?
ਇਹਦੇ ਵਿੱਚ ਜੀ ਦੁੱਧ ਹੈਗਾ ਸੀ ਸੱਤ ਕਿਲੋ, ਕੱਲ ਦੀ ਵੱਛੀ ਹੀਟ ਚਾਹੀਏ, ਦੁੱਧ ਪੰਜ ਕਿਲੋ ਹੀ ਹੈ।
ਅੱਛਾ। ਠੀਕ ਆ।
ਬਾਕੀ ਠੰਡੀ ਸੀਲ ਬੜੀ ਹੈ,
ਤੋਰ ਦੋ ਫਿਰ ਇਹਨੂੰ ਇੱਕ ਵਾਰੀ। ਆਹ ਦੇਖ ਸਕਦੇ ਜੀ, ਬੋਲੀ ਆ ਜਿਹੜੀ ਇਹ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਲੈ ਜੇ। ਬਾਕੀ ਇਹੋ ਜਿਹੀ ਗਾਂ ਗੱਭਣ ਨਿਕਲ ਆਵੇ ਤੇ ਚੰਗੀ ਰਕਮ ਨਾਲ ਜੁੜ ਜਾਂਦੀ ਆ। ਘਰ ਰੱਖਣ ਨੂੰ ਵੀ ਚੰਗੀ ਆ ਤੇ ਜੇ ਗਾਂ ਵੇਚਣੀ ਹੋਵੇ ਤਾਂ ਤਾਂ ਵੀ ਚੰਗੇ ਪੈਸੇ ਵਟਾਊਗੀ।
ਠੰਡੀ ਸੀਲ ਬੜੀ ਆ ਜੀ।
ਸੂਆ ਉਤਰਾ ਵੀ ਇਹਦਾ ਪਹਿਲਾਂ ਹੀ ਲੱਗਦਾ ਜੇ।
ਪਹਿਲਾ ਸੂਆ ਭਾਈ, ਦੂਜੇ ਲਈ ਗੱਭਣ ਹੋਊਗੀ ਵੱਛੀ।
ਠੀਕ ਆ।
ਬਾਕੀ ਜਿੱਦਾਂ ਮਰਜ਼ੀ ਚੋ ਚਾਓ, ਕੋਈ ਚੱਕਰ ਨਹੀਂ।
ਬਾਕੀ ਹੈਗੀ ਵੀ ਅਜੇ ਨਵੀਂ ਵਿਆਹੜੀ ਆ।
ਬਸ ਓਏ।
ਤੇ ਫਿਰ ਇਹਦਾ ਵੱਛੀਆਂ ਵਾਲਾ ਹੀ ਮੁੱਲ ਕਰ ਦਈਏ ਇਹਦਾ।
ਤੇਰਾਂ ਹਜ਼ਾਰ ਰੁਪਇਆ ਰੁਪਏ ਜੀ, ਦੋ ਹਜ਼ਾਰ ਛੱਡ ਦਾਂਗੇ, ਗਿਆਰਾਂ ਦੀ ਦੇ ਦਾਂਗੇ।
ਅੱਛਾ, ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ। ਤੇ ਆਹ ਤੋਕੜ ਗੱਭਣ ਚੈੱਕ ਪਾਸ ਆ?
ਭਾਈ ਸੱਤਾਂ ਮਹੀਨਿਆਂ ਦੀ ਚੈੱਕ ਪਾਸ ਜੇ।
ਅੱਛਾ।
ਪਹਿਲੀ ਗੱਲ ਤਾਂ ਸਾਡੇ ਘਰੋਂ ਕੋਈ ਵੀਰ ਭਰਾ ਕਰਾ ਕੇ ਖੜੇ, ਜੇ ਕੋਈ ਮਜਬੂਰੀ ਹੈ ਵੀਰ ਭਰਾ ਨੂੰ, ਸਾਡੀ ਗੱਡੀ ਖਲੋਤੀ ਹੋਊਗੀ ਉੱਥੇ ਚੈੱਕ ਕਰਾ ਲੇ, ਨਹੀਂ ਤਾਂ ਦੋ ਦਿਨਾਂ ਦੀ ਗਰੰਟੀ ਆਪਣੀ, ਦੋਵਾਂ ਦਿਨਾਂ ਦੇ ਵਿੱਚ ਵਿੱਚ ਸਾਨੂੰ ਫੋਨ
ਠੀਕ ਆ। ਅੱਛਾ, ਦੋ ਦਿਨਾਂ ਦੇ ਵਿੱਚ ਵਿੱਚ ਹਨਾ। ਚਲੋ ਜੇ ਕੋਈ ਨਹੀਂ ਇੱਥੇ ਆ ਸਕਦਾ ਚੈੱਕ ਕਰਾਉਣ, ਜਦੋਂ ਗੱਡੀ ਜਾਣੀ ਆ ਉਦੋਂ ਚੈੱਕ ਕਰਾ ਕੇ ਤੇ ਫੇਰ ਹੀ।
ਤੇ ਦੱਸ ਨਹੀਂ ਵੀ ਦੋਵਾਂ ਦਿਨਾਂ ਬਾਅਦ ਸਾਨੂੰ ਭਾਵੇਂ ਦੱਸ ਦੇਵੇ।
ਠੀਕ ਹੈ ਜੀ, ਦੋਵਾਂ ਦਿਨਾਂ ਦੇ ਵਿੱਚ ਵੀ ਕਹਿੰਦੇ ਕਿ ਦੱਸ ਦਿਓ।
ਹਾਂਜੀ, ਥਣ ਕੁਆਲਿਟੀ ਵੇਖੋ ਵੱਛੀ ਦੀ।
ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਘਰ ਜੀ ਦੁੱਧ ਛੇ ਸੱਤ ਕਿਲੋ ਜੀ।
ਠੀਕ ਆ।
ਵੱਛੀ ਨਾ ਥੋੜਾ ਇਧਰਲੇ ਥਾਂ 'ਚ ਧਾਰਾਂ ਕਢਾਉਂਦੀ ਘਰ ਵਾਲਿਆਂ ਦੇ, ਜਦੋਂ ਗੱਭਣ ਹੁੰਦੀ ਵੱਛੀ, ਐ ਥਾਂ 'ਚ ਅਗਲੇ 'ਚ ਪੰਜ ਚਾਰ ਧਾਰਾਂ ਘਟਾਉਂਦੀ ਜੇ,
ਅੱਛਾ। ਤੇ ਜਦੋਂ ਫਿਰ ਸੱਜਰ ਸੂੰਦੀ ਉਦੋਂ?
ਉਸੇ ਵੇਲੇ ਓਕੇ ਹੋ ਜਾਂਦਾ ਥਣ।
ਠੀਕ ਹੈ।
ਹਾਂਜੀ, ਬਾਕੀ ਵੱਛੀ ਵੇਖੋ, ਵੱਛੀ ਪੰਜੀ ਛੱਬੀ ਕਿਲੋ ਭਾਈ ਦੁੱਧ ਚੋਂਦੀ ਏ।
ਇਹ ਸੱਜਰ ਕਿੰਨੇ ਕੁ ਦੁ ਸੱਜਰ ਕਿੰਨੇ ਕੁ ਦੁੱਧ? ਠੀਕ ਹੈ, ਤੋਰ ਦੋ।
ਹਾਂਜੀ, ਫੇਸ ਕੁਆਲਿਟੀ ਵੇਖ ਲਓ, ਬੋਡੀ ਸਟਰਕਚਰ।
ਬਾਕੀ ਚੰਗੇ ਸੋਹਣੇ ਰੰਗ ਰੂਪ ਦੀ ਆ ਤੇ ਕੱਦ ਕਾਠ ਵੀ ਚੰਗਾ ਵਾ ਇਹਦਾ। ਚੈੱਕ ਪਾਸ ਸੱਤਾਂ ਮਹੀਨਿਆਂ ਦੀ ਚੈੱਕ ਪਾਸ 'ਚ।
ਹਾਂਜੀ ਹਾਂਜੀ ਭਾਈ, ਸੱਤਾਂ ਮਹੀਨੇ ਚੈੱਕ ਪਾਸ, ਫੇਸ ਕੁਆਲਿਟੀ ਵੱਛੀ ਦੀ ਪੂਰੀ, ਬੋਡੀ ਸਟਰਕਚਰ ਪੂਰਾ, ਠੰਡੀ ਧੀਰੀ।
ਠੀਕ ਜੀ।
ਹਾਂਜੀ
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਦੋ ਮਹੀਨੇ ਵੀਰ ਭਰਾ ਭਾਵੇਂ ਕਮੇਟੀ ਪਾਵੇ, ਜਿੱਦਾਂ ਮਰਜ਼ੀ ਕਰ ਲੇ, ਮੂੰਹੋਂ ਮੰਗੇ ਰੁਪਈਏ ਮਿਲਣਗੇ ਵੱਛੀ ਦੇ।
ਠੀਕ ਆ, ਠੀਕ ਹੈ ਜੀ।
ਹਾਂਜੀ, ਮੁੱਲ ਤੇ ਹਰਪ੍ਰੀਤ ਜੀ ਤੀਹ ਹਜ਼ਾਰ ਰੁਪਈਆ ਜੀ, ਪੰਜੀ ਦੀ।
ਕਿੰਨਾ ਫਿਰ? ਜੱਸ ਨੂੰ ਕਿੰਨੇ ਦੀ ਆ? ਪੰਜੀ ਹਜ਼ਾਰ ਦੀ।
ਹਾਂਜੀ, ਮੌਕੇ ਤੇ ਮਾਨਤਾਨ ਕਰਦਾ।
ਠੀਕ ਆ।
ਵੱਛੀ ਵੇਖ ਲਓ ਇੱਕ ਹਜ਼ਾਰ ਰੁਪਏ ਜੀ, ਫੁੱਲ ਬਰੀਡ ਆ।
ਬਾਕੀ ਇਹਨੇ ਇਹਨੇ ਵੀ ਸੂਆ ਦੂਸਰਾ ਹੀ ਸੂਣਾ ਹੈ।
ਹਾਂਜੀ ਹਾਂਜੀ ਭਾਈ,
ਤੇ ਆਹ ਇੱਕ ਸੂਈ ਸਵਾਈ ਹੈ ਨਾ ਬੱਚੇ ਵਾਲੀ।
ਇਹ ਜਰਸੀ ਭਾਜੀ ਸੂਈ ਸਵਾਈ ਆ ਬੱਚਾ ਜੇ ਭਾਜੀ, ਕੋਈ ਦਸ ਦਿਨ ਲਾ ਲੇ ਭਾਵੇਂ ਬਾਰਾਂ ਦਿਨ ਲਾ ਲੇ, ਵੱਛੀ ਜੇ।
ਇਹਦਾ ਬੱਚਾ ਵੱਛਾ ਕਿ ਵੱਛੀ ਜੇ? ਵੱਛੀ ਜੇ ਇਹਦੇ ਮਗਰ।
ਹਾਂਜੀ, ਦਸਾਂ ਬਾਰਾਂ ਦਿਨਾਂ ਦੀ ਸੂਈ ਹੈ।
ਦਸਾਂ ਪੰਦਰਾਂ ਦਿਨਾਂ ਦਾ ਬੱਚਾ ਹੈਗਾ ਹੈ। ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਇਹਦੇ ਵਿੱਚ ਅੱਠ ਵਜੇ ਨੌ ਵਜੇ
ਤੋਰ ਦੋ ਫਿਰ ਇਹਨੂੰ।
ਕਿਉਂਕਿ ਤੂੜੀ ਪੈਣ ਦੀ ਸਾਡੇ ਕੋਲ।
ਲੈ ਆਓ ਜੀ।
ਇਹ ਵੀ ਹਰਪ੍ਰੀਤ ਜੀ ਵੈੜ ਚ ਪਹਿਲਾ ਸੂਆ ਸੂਈ ਹੈ।
ਠੀਕ ਜੀ।
ਹਾਂਜੀ
ਇਹਦਾ ਸੂਆ ਦੂਸਰਾ ਨਹੀਂ ਜੀ?
ਇਹ ਜੀ ਘਰ ਵਾਲਿਆਂ ਦੇ ਪਹਿਲਾਂ ਹੀ, ਦੂਸਰਾ ਲਾ ਲਓ, ਆਪਣੇ ਕਿਹੜੀਆਂ ਹਰਪ੍ਰੀਤ ਜੀ ਘਰ ਦੀਆਂ ਜੇ।
ਪਹਿਲਾਂ ਵੀ ਲਾ ਲਓ, ਦੂਸਰਾ ਲਾ ਲਓ। ਬਾਕੀ ਕਈ ਵਾਰੀ ਕਈ ਡੰਗਰ ਪੱਕ ਕੇ ਸੂੰਦੇ ਆ, ਕਈ ਵਾਰੀ ਕਈ ਸੂਆ ਮਾਰ ਜਾਂਦੇ ਆ।
ਚਲੋ ਹਰਪ੍ਰੀਤ ਜੀ, ਆਪਣੇ ਕੋਲ ਭੈਣ ਭਰਾ ਜਿਹੜੀ ਗੱਭਣ ਆ ਉਹ ਪਾਸ ਕਰਕੇ ਲੈ ਜੇ, ਜਿਹੜੀ ਗੱਭਣ ਤੋਂ ਕੋਲੋਂ ਚੈੱਕ ਕਰਾ ਕੇ ਲੈ ਜੇ, ਕਿਉਂਕਿ ਆਪਣੇ ਘਰ ਦਾ ਮਾਲ ਨਹੀਂ ਹੈਗਾ।
ਹਾਂਜੀ। ਤੇ ਇਹਦਾ ਮੁੱਲ
ਇਹਦਾ ਮੁੱਲ ਹਰਪ੍ਰੀਤ ਜੀ ਬਾਈ ਹਜ਼ਾਰ ਰੁਪਈਆ,
ਬਾਈ ਹਜ਼ਾਰ ਆ। ਤੇ ਅੱਛਾ, ਵੀਹ ਦੀ ਦੇ ਦੋਗੇ।
ਵੀਹ ਦੀ ਦੇ ਦਾਂਗੇ। ਹਾਂਜੀ,
ਠੀਕ ਆ। ਤੇ ਹੁਣ ਆ ਬੱਚੇ ਤੋਂ ਬਿਨਾਂ ਹੀ ਆ। ਇਹਦੇ ਕੋਲ ਕਿੰਨਾ ਹੈ ਦੁੱਧ?
ਦੋ ਹਜ਼ਾਰ ਰੁਪਈਏ ਦੇ ਕੋਲ ਗਾਂ ਗਿਆ ਦਸ ਗਿਆਰਾਂ ਕਿਲੋ, ਇਹਦਾ ਮਰ ਗਿਆ ਜੇ ਬੱਚਾ, ਤੇ ਬੱਚੇ ਦਾ ਥੋੜਾ ਹੇਜ ਕਰਦੀ, ਦੁੱਧ ਸੱਤ ਕਿਲੋ ਜੇ, ਠੰਡੀ ਧੀਰੀ ਬੜੀ ਜੇ।
ਅੱਛਾ ਅੱਛਾ, ਸੱਤ ਕਿਲੋ ਹੈਗਾ ਪੱਕਾ ਦੁੱਧ।
ਹਾਂਜੀ ਹਾਂਜੀ, ਇਹ ਥਣ ਬੁੱਲ ਬੜਾ ਲੱਗਾ ਜੇ।
ਇਹਨੂੰ ਝੱਬੂ ਝੁੱਬੂ ਨਹੀਂ ਪਾਇਆ।
ਓਏ ਹੁਣੇ ਆਈ ਜੇ।
ਠੀਕ ਹੈ।
ਸਿੰਗਾਂ ਦਾ ਵੱਛੀ ਭਾਜੀ ਮਾਰ ਖਾ ਗਈ ਆ, ਵੱਛੀ ਬੜੇ ਰੁਪਈਆਂ ਦੀ।
ਤੇ ਇਹਦਾ ਫਿਰ ਕਿੰਨਾ ਜੇ ਮੁੱਲ?
ਮੁੱਲ ਭਾਈ ਦਸ ਹਜ਼ਾਰ ਰੁਪਈਆ ਜੀ।
ਦਸ ਹਜ਼ਾਰ ਆ। ਤੇ ਕਿੰਨਾ ਪੱਕਾ ਦੁੱਧ ਇਹਦੇ ਕੋਲ ਹੈਗਾ?
ਹਾਂਜੀ, ਇੱਕ ਹਜ਼ਾਰ ਰੁਪਈਆ ਛੋੜੀ। ਸੱਤ ਕਿਲੋ ਦੁੱਧ ਜੇ ਭਾਈ।
ਪੱਕਾ ਦੁੱਧ
ਭਾਈ ਦੋ ਡੰਗ ਚੋਲੇ, ਤਿੰਨ ਚੋਲੇ, ਸਾਡੇ ਘਰੇ ਕੋ ਚੋਲੇ ਵੀਰ ਭਰਾ ਇੱਥੋਂ ਚੋ ਗਏ।
ਇੱਥੋਂ ਜੋ ਕੇ ਲੈ ਜੇ ਹਨਾ, ਜੋ ਵੀ।
ਪਤਾ ਹੈ ਜੀ, ਹੁਣ ਮੰਨ ਲਓ ਆਪਾਂ ਚਾਰ ਲਈਆਂ ਨਾ, ਆਪਾਂ ਆਪਣੇ ਪੈਸੇ ਲਾ ਕੇ ਤਸੱਲੀ ਕਰ ਲੈਂਦੀ ਆ।
ਹਾਂਜੀ ਹਾਂਜੀ,
ਹੁਣ ਕੋਈ ਵੀਰ ਭਰਾ ਜਿਹਨੇ ਗਾੜੀ ਲਾਉਣੀ ਉਹ ਤਸੱਲੀ ਕਰ ਲੇ, ਉਹਦੀ ਜ਼ਿੰਮੇਵਾਰੀ ਬਣਦੀ ਆ।
ਇਹ ਆ ਆਪਣੀ ਗਰੰਟੀ ਤੇ ਖੜੇ, ਨਾ ਕਿਸੇ ਦੀ ਗਰੰਟੀ ਤੇ ਰਵੇ ਨਾ ਕੁਝ ਹਨਾ, ਆਪਣੀ ਸਮਝ ਨਾ ਖੜੇ।
ਬਸ ਹੀ ਬਸ ਭਾਜੀ,
ਤੇ ਕਿੰਨੇ ਦੀ? ਨੌ ਹਜ਼ਾਰ ਦੀ ਦੇ ਦੇਣੀ।
ਜੈਸ ਨੂੰ ਭਾਈ ਇੱਕੋ ਬੇਨਤੀ ਆਪਣੀ, ਆਪਣਾ ਮਾਲ 'ਚ ਪ੍ਰਾਈਜ਼ ਬੜਾ ਘੱਟ ਹੁੰਦਾ ਜੇ, ਵੀਰ ਭਰਾ ਉਹ ਫੋਨ ਕਰੇ ਜਿਹਨੇ ਲੈਣਾ ਜਾਂ ਦੇਣਾ ਵਾ।
ਚਲੋ ਬਾਕੀ ਥੋੜਾ ਬਹੁਤਾ ਠੀਕ ਹੈ, ਛੋਟ ਛਾਟ ਵਾਲੇ ਕੰਮ ਹੁੰਦੇ ਕਿ ਥੋੜੇ ਬਹੁਤ।
ਦੂਸਰਾ ਵੀਰ ਹਾਂਜੀ ਛੋਟ ਛੱਪਾ ਹੀ ਹੋਊਗਾ।
ਤੇ ਬਾਕੀ ਚਲੋ ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ ਹੈ, ਆਪਣਾ ਇੱਥੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ। ਬਾਕੀ ਚਲੋ ਸੋਹਣੀਆਂ ਵਹਿੜਾਂ ਵਾ ਅੱਜ ਵੀ।